ਤਾਂ ਮੈਸੇਜ ਨਹੀਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਮਾਂ ਜੀ, ਸਤਿ ਸ਼੍ਰੀ ਅਕਾਲ। ਮੋਸਟ welcome ਮਾਂ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਲਾਈਕ ਕਰ ਦਿਓ, ਲਾਈਕ ਕਰ ਦਿਓ। ਔਨ ਪਹਿਲਾ ਲਾਈਕ ਡਨ। ਬਲਵਿੰਦਰ ਵੀਰ ਜੀ, ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ? ਠੀਕ ਠਾਕ ਹੋ? ਧੰਨਵਾਦ ਤੁਹਾਡਾ ਬਹੁਤ ਬਹੁਤ ਔਨ ਹੋਣ ਲਈ, ਬਹੁਤ ਰਹਿਣ ਲਈ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਹੋਰ ਠੀਕ ਠਾਕ ਹੋ ਜੀ? ਵਧੀਆ। ਹਰੇ ਕ੍ਰਿਸ਼ਨਾ ਮਾਂ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਮਾਂ ਜੀ ਤੁਹਾਡਾ ਵੀ। ਚੜ੍ਹਦੀ ਕਲਾ ਜੀ, ਚਲੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਨਾ। ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ। ਮੋਸਟ welcome live ਦੇ ਵਿੱਚ। ਤੁਸੀਂ ਦੱਸੋ ਕਿਵੇਂ ਹੋ? ਹਾਂ ਵਧੀਆ ਜੀ, ਬਸ ਪਰਮਾਤਮਾ ਦੀ ਮਿਹਰ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਵੀਰੇ, ਕੀ ਹਾਲ? ਗੁੱਡ ਈਵਨਿੰਗ ਜੀ, ਧੰਨਵਾਦ। ਕੀ ਹਾਲ ਹੈ ਗੁਰਪ੍ਰੀਤ ਵੀਰੇ? ਹੋਰ ਠੀਕ ਠਾਕ ਹੋ? ਆਪਾਂ ਬੈਠ ਜਾਈਏ, ਖੜੇ ਤੋਂ ਲਾਈਵ ਨਹੀਂ ਹੁੰਦੀ। ਕੀ ਆ ਜਾਓ ਭਾਜੀ, ਗੁਰੂ ਕਾ ਪ੍ਰਸ਼ਾਦਾ ਛਕ ਲਓ ਜੀ। ਬਸ ਵੀਰੇ ਬਸ। ਹਾਂਜੀ ਵਧੀਆ, ਕਿਰਪਾ ਜੀ, ਆਪਣਾ ਦੱਸੋ? ਵਧੀਆ ਜੀ। ਗੁਬਾਰਕਾਂ ਲਾਇਆ? ਹੁਣ ਤੁਸੀਂ ਪਾਓ ਕਿ ਮੈਂ ਪਾਵਾਂ? ਸਾਹਿਬ ਪਾ ਲਊ ਮਿੰਟ ਚ, ਤੂੰ ਲੈ ਜਾਂਦਾ। ਇਹ ਰੇਂਜ ਇੱਥੇ ਜੇ ਮੈਨੂੰ ਲੱਗਦਾ ਨਾ ਦੀ।
ਉਹ ਡੈਡੀ ਅੰਦਰ ਪਈ ਵਧੀਆ ਹੈ, ਜਾਂ ਇੱਧਰ ਬਹਿ ਜਾ, ਇੱਧਰ ਦੇ ਉਹਦੇ ਕਰ।
ਨਹੀਂ ਨਹੀਂ, ਇੱਥੇ ਵਧੀਆ ਰੇਂਜ ਦੀ।
ਫਿਰ ਮੈਂ
ਤੇਰਾ ਫੋਨ ਕਿੱਥੇ ਪੁੱਤ ਹੈ? ਬਹੁਤ ਬਹੁਤ ਧੰਨਵਾਦ, ਧੰਨਵਾਦ ਮਾਂ ਜੀ।
ਲਓ ਜੀ, ਆਪਾਂ ਬਿਸਤਰੇ 'ਚ ਵੜ ਜਾਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ ਦੇ ਵਿੱਚ। ਭਾਜੀ, ਮੈਨੂੰ ਕਮੈਂਟ ਵੀ ਕਰ ਦਿਓ ਤੁਸੀਂ ਮੈਨੂੰ ਸ਼ਾਰਟ ਵੀਡੀਓ ਤੇ ਜੀ। ਠੀਕ ਹੈ ਗੁਰਪ੍ਰੀਤ, ਤੁਹਾਨੂੰ ਕਰ ਦੂੰਗਾ ਜੀ ਕਮੈਂਟ।
ਮੇਰੀ ਗੱਲ ਸੁਣੋ।
ਹੂੰ। ਮੈਂ ਹੁਣ ਤਾਂ ਲਾਈਵ ਕਰ ਲਈ ਹੈ ਹੁਣ।
ਦੂਜਾ ਵੀ ਚੱਕ
ਵਾਹਿਗੁਰੂ ਜੀ, ਵਾਹਿਗੁਰੂ ਜੀ, ਆਉਣ ਆਉਣ। ਜਗਜੀਤ ਭੈਣੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਭਾਈ ਸਾਰੀਆਂ ਲਾ ਦਿਓ ਐਡੀਆਂ, ਮੈਂ ਘੰਟਾ ਡੂਢ ਘੰਟਾ ਲਾਈਵ ਕਰਨੀ ਹੈ ਮੈਂ। ਰੀਤ ਭੈਣ ਨੂੰ ਸ਼ੇਅਰ ਕਰਦੇ ਭੈਣੇ ਲਾਈਵ। ਮੈਂ ਇੱਥੋਂ ਤਾਂ ਘਰ ਜਾ ਨਹੀਂ ਹੋਇਆ, ਦੋ ਦਿਨ ਹੋ ਗਏ ਰੀਤ ਭੈਣ ਦੇ, ਪਰ ਹੁਣ ਸ਼ੇਅਰ ਜ਼ਰੂਰ ਕਰ ਦਿਓ ਰੀਤ ਭੈਣ ਨੂੰ। ਵਾਹਿਗੁਰੂ ਵਾਹਿਗੁਰੂ। ਮੇਰਾ ਵੀ ਕਹਿ ਕੇ ਉਹਨਾਂ ਨੂੰ ਤੁਸੀਂ ਜੋ ਮੇਰਾ ਵੀ ਕਹਿ ਦਿਓ ਉਹਨਾਂ ਨੂੰ ਤੁਸੀਂ ਜੀ। ਅੱਛਾ ਜੀ, ਗੁਰਪ੍ਰੀਤ ਸਿੰਘ ਨੂੰ ਬਾਈ ਸਾਰੇ ਜੁਆਇਨ ਕਰ ਲਓ। ਅਮਨ ਭੈਣੇ, ਸਤਿ ਸ਼੍ਰੀ ਅਕਾਲ। ਗੁਰਪ੍ਰੀਤ ਵੀਰੇ ਨੂੰ ਜੁਆਇਨ ਕਰ ਲਓ ਜੀ। ਇੱਕ ਮਿੰਟ ਵੀਰੇ, ਤੁਹਾਨੂੰ ਪਿੰਨ ਕਰ ਦਿੰਦਾ ਮੈਂ। ਪਿੰਨ ਆਈਡੀ ਨੂੰ ਵੀਰੇ ਜੁਆਇਨ ਕਰ ਲਓ। ਸਤਿ ਸ਼੍ਰੀ ਅਕਾਲ, ਲਾਈਕ ਡਨ ਕਰਨ ਲਈ ਧੰਨਵਾਦ ਅਮਨ ਭੈਣੇ। ਪਿੰਨ ਆਈਡੀ ਨੂੰ ਭਾਈ ਜੁਆਇਨ ਕਰ ਲਓ ਤੇ ਤੁਹਾਨੂੰ ਰਿਟਰਨ ਮਿਲ ਜੂਗਾ, ਪੱਕਾ ਗਰੰਟੀ ਹੈ ਮੇਰੇ ਵੱਲੋਂ ਚੌਵੀ ਘੰਟਿਆਂ ਬਾਅਦ। ਕਿਵੇਂ ਹੋ ਵੀਰੇ? ਅਮਨ ਭੈਣੇ ਵਧੀਆ, ਤੁਸੀਂ ਦੱਸੋ ਠੀਕ ਠਾਕ ਹੈ ਭੈਣੇ? ਅੰਮ੍ਰਿਤਸਰ ਹੈ ਕਿ ਉਧਰ ਆ ਗਏ ਜੋਧਪੁਰ, ਜੈਪੁਰ? ਲੇਡੀ ਟੀਮ ਕਿੱਥੇ ਨੇ? ਬੁਲਾਓ ਜੀ ਉਹਨਾਂ ਸਾਰਿਆਂ ਨੂੰ। Lady down, lady team. Davinder ਆ ਗਿਆ। ਦਵਿੰਦਰ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਆ ਗਿਆ ਦਵਿੰਦਰ। ਹਾਂਜੀ ਰੀਟਾ, ਹਾਂਜੀ ਉਹਨਾਂ ਨੂੰ ਮੈਂ ਸ਼ੇਅਰ ਕਰਤੀ ਹੈ। ਬਲਵਿੰਦਰ ਜੀ ਆਉਂਦੇ ਆ। ਕੀ ਹਾਲ ਹੈ ਜੀ? ਜੁਆਇਨ ਡਨ ਵੀਰੇ। ਅਮਨ ਭੈਣ ਨੇ ਸਾਨੂੰ ਜੁਆਇਨ ਕਰ ਲਿਆ। ਗੁਰਪ੍ਰੀਤ ਵੀਰੇ, ਤਿੰਨ ਛੋਟ ਤੇ ਪਿੰਨ ਆਈਡੀ। ਅੱਛਾ ਹਾਂ, ਪਿੰਨ ਆਈਡੀ ਚ ਤੁਸੀਂ ਵੀ ਕਰ ਲਿਆ, ਠੀਕ ਹੈ ਜੀ, ਧੰਨਵਾਦ ਤੁਹਾਡਾ। ਘਰ 'ਚ ਸਾਰੇ ਠੀਕ ਹੈ ਬਰੋਬਰ? ਹਾਂ, ਘਰ 'ਚ ਸਾਰੇ ਵਧੀਆ ਵੀਰੇ, ਤੁਸੀਂ ਦੱਸੋ?
ਹੂੰ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਮਿਹਰ ਹੈ, ਵਾਹਿਗੁਰੂ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਲੰਮੀਆਂ ਉਮਰਾਂ ਤੰਦਰੁਸਤੀ ਬਖਸ਼ੇ। ਮੈਸੇਜ ਕਰਤਾ ਸ਼ੋਰਟ ਤੇ ਜੀ, ਠੀਕ ਹੈ ਜੀ, ਮੈਸੇਜ ਕਰਤਾ, ਓਕੇ ਜੀ। ਗੁਰਪ੍ਰੀਤ ਵੀਰੇ ਮੈਸੇਜ ਕਰ ਦਿੱਤਾ ਸਾਨੂੰ। ਖਾਲਸਾ ਭੈਣੇ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭੈਣੇ। ਰਾਜਸਥਾਨ ਤੋਂ ਸੋਨੂ ਨੂੰ ਚਿੱਠੀ ਪਾਓ। ਇੱਕ ਮਿੰਟ ਜੀ, ਪਾਉਣਾ ਸੋਨੂ ਨੂੰ ਚਿੱਠੀ। ਇੱਕ ਮਿੰਟ, ਲੈਬ ਘੁੰਮੂਗੀ, ਐ ਨਾ ਸੋਚਿਓ ਵੀ ਲੈਬ ਘੁੰਮਦੀ ਹੈਗੀ। ਹਾਂਜੀ ਵੀਰੇ, ਦੋ ਆਈਡੀਆਂ ਔਨ ਨੇ, ਠੀਕ ਹੈ ਜੀ। ਦਵਿੰਦਰ ਵੀਰੇ ਕੀ, ਦਵਿੰਦਰ ਵੀਰੇ ਕੀ ਹੋਇਆ? ਪਿੰਨ ਆਈਡੀ ਜੁਆਇਨ, ਬਲਵਿੰਦਰ ਵੀਰ ਨੇ ਸਾਨੂੰ ਜੁਆਇਨ ਕਰ ਲਿਆ ਤੇ ਬਲਵਿੰਦਰ ਵੀਰ ਨੂੰ ਕਰ ਲਿਓ। ਨਿਊ ਈਅਰ ਬਹੁਤ ਬੁਰਾ ਸੀ ਮੇਰਾ ਬ੍ਰਦਰ। ਅੱਛਾ, ਕੀ ਗੱਲ ਹੋ ਗਈ ਦਵਿੰਦਰ ਵੀਰੇ? ਸਾਡਾ ਤਾਂ ਯਾਰ ਸਾਰਿਆਂ ਦਾ ਵੈਸੇ ਵਧੀਆ ਹੀ ਸੀ ਮੰਨੋ। ਅੱਛਾ, ਦੋ ਬ੍ਰਦਰ ਦੀ ਡੈਥ ਹੋ ਗਈ, ਓਹੋ ਰਾਮ ਜਾਣੇ। ਜਗਜੀਤ ਟੀਵੀ, ਜਗਜੀਤ ਬਲੌਗ ਸਿਸਟਰ ਜੀ ਸਤਿ ਸ਼੍ਰੀ ਅਕਾਲ। ਜਗਜੀਤ ਭੈਣ ਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ। ਓ ਸ਼ਿਟ, ਹਾਂ ਸਹੀ ਗੱਲ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਵਾਹਿਗੁਰੂ ਅੱਗੇ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਿਸ਼ ਕਰੇ। ਇੱਕ ਬ੍ਰਦਰ ਹਸਪਤਾਲ ਵਿੱਚ, ਹਾਏ ਹਾਏ। ਮੇਰੀ ਵੀ ਮਾਸੀ ਜੀ ਗੁਜ਼ਰ ਗਈ ਹੈਗੇ ਮੰਗਲਵਾਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਉਹ ਭੈਣ ਬੁਲਾ ਰਹੀ ਉਹਨਾਂ ਨੂੰ। ਤੇ ਜਿਨ੍ਹਾਂ ਦਾ ਮੁੰਡਾ ਗੁਜ਼ਰਿਆ ਸੀ ਨਾ ਮਸ਼ੀਨ ਦੇ ਵਿੱਚ ਆ ਕੇ, ਸਾਰਿਆਂ ਨੂੰ ਭਾਜੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, thank you. ਹਾਂਜੀ, ਕੀ ਹੋਇਆ ਸਭ? ਤੇ ਉਹਨਾਂ ਦਾ ਮਸ਼ੀਨ 'ਚ ਗੁਜ਼ਰਿਆ ਸੀ ਮੁੰਡਾ ਪੰਜ ਮਹੀਨੇ ਪਹਿਲਾਂ, ਤੇ ਹੁਣ ਉਹ ਮਾਸੀ ਜੀ ਚੜ੍ਹਾਈ ਕਰ ਗਏ, ਉਹਨਾਂ ਦਾ ਮੰਗਲਵਾਰ ਦਾ ਭੋਗ ਹੈ ਤੇ ਹੁਣ ਅਸੀਂ ਉੱਧਰ ਜਾਂਦੇ ਰਹਿਣੇ ਦਿਨੇ। ਅਸੀਂ ਤਿੰਨ ਦਿਨ ਤਾਂ ਨਹੀਂ ਗਏ ਸੀ, ਪਹਿਲਾਂ ਸਾਡੇ ਅਖੰਡ ਪਾਠ ਪ੍ਰਕਾਸ਼ ਸੀ, ਉਹਦਾ ਕਰਕੇ। ਇੱਕ ਦੀ ਇਕੱਤੀ ਦਸੰਬਰ, ਇੱਕ ਦੀ ਇੱਕ ਤੀਹ ਦਸੰਬਰ, ਓਹੋ ਓ ਮਾਈ ਗੋਡ। ਇੱਕ ਨਵੇਂ ਸਾਲ ਦਿਨ ਐਕਸੀਡੈਂਟ ਹੋ ਗਿਆ ਭੂਆ ਦੇ ਮੁੰਡੇ ਦਾ, ਓਹੋ ਐਕਸੀਡੈਂਟ ਹੋ ਗਿਆ।
ਵਧੀਆ ਚੱਲਦੀ।
ਹਾਂ ਵਧੀਆ ਵਧੀਆ। ਹਾਂ ਵੀਰੇ, ਪਰਮਾਤਮਾ ਦੀ ਲਿਖਤ ਹੈ ਨਾ, ਜਿਵੇਂ ਕੋਈ ਵੀ ਆਪਾਂ, ਪਰਮਾਤਮਾ ਦੋਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਿਸ਼ ਕਰੇ ਬੱਚਿਆਂ ਨੂੰ, ਪਰਿਵਾਰ ਨੂੰ, ਮਾਂ ਪਿਓ ਨੂੰ, ਭੈਣ ਭਰਾ ਨੂੰ, ਸਾਰਿਆਂ ਨੂੰ ਉਹਨਾਂ ਦੇ। ਔਖਾ ਬਹੁਤ ਹੋ ਜਾਂਦਾ ਵੀਰ, ਜਦੋਂ ਕਿਸੇ ਦੇ ਮਾਂ ਪਿਓ ਜਾਂ ਬੈਠਿਆਂ ਤੋਂ ਪੁੱਤ ਤੁਰ ਜਾਣ ਜਾਂ ਨਿੱਕੇ ਨਿੱਕੇ ਬੱਚਿਆਂ ਦਾ ਮਾਂ ਬਾਪ ਗੁਜ਼ਰ ਜੇ, ਉਦੋਂ ਫਿਰ ਬਹੁਤ ਔਖਾ ਹੋ ਜਾਂਦਾ ਫਿਰ।
ਭਾਣਜੀ ਨੂੰ ਸਕੂਟਰੀ ਤੇ ਬੈਠੀ ਸੀ, ਪਿੱਛੇ ਮੋਟਰਸਾਈਕਲ ਵਾਲਾ ਫੇਟ ਮਾਰ ਗਿਆ। ਅੱਛਾ, ਉਹਦੀ ਲੱਤ ਦਾ ਆਪਰੇਸ਼ਨ ਹੋਇਆ। ਓਹੋ ਵੀਰੇ, ਦੁਨੀਆ ਔਖੀ ਤੋਂ ਔਖੀ ਬੈਠੀ ਹੈ ਨਾ, ਪਤਾ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਲਵਿੰਦਰ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਤੁਹਾਡੇ ਦਰਸ਼ਨ ਕੀਤੇ, ਤੁਹਾਡੇ ਨਾਲ ਗੱਲ ਕੀਤੀ, ਤੁਹਾਡੇ ਨਾਲ ਬਹੁਤ ਵਧੀਆ ਲੱਗਿਆ। ਹੋਰ ਮਾਤਾ ਜੀ ਦੇ ਦੱਸੋ ਕੀ ਹਾਲ ਹੈ, ਠੀਕ ਠਾਕ ਹੋ ਮਾਤਾ ਜੀ ਆਪਣੇ? ਬਹੁਤ ਬਹੁਤ ਧੰਨਵਾਦ ਬਲਵਿੰਦਰ ਵੀਰ ਤੁਹਾਡਾ। ਹਾਂ, ਸਹੀ ਗੱਲ ਹੈ ਦਵਿੰਦਰ ਵੀਰ, ਬੜਾ ਔਖਾ ਹੋ ਜਾਂਦਾ ਜੇ ਛੋਟੇ ਛੋਟੇ ਬੱਚਿਆਂ ਦਾ ਪਿਓ ਉੱਠ ਜੇ ਸਿਰ ਤੋਂ ਤਾਂ ਔਖਾ ਹੈ, ਜੇ ਮਾਂ ਪਿਓ ਬੈਠੇ ਬੱਚੇ ਉੱਠ ਜਾਣ ਤਾਂ ਔਖਾ ਹੈਗਾ। ਹੂੰ, ਸਭ ਭਾਈ ਹੱਥ ਸਹੀ ਗੱਲ ਹਾਂ, ਫਿਰ ਟੁੱਟ ਜਾਂਦਾ ਹੈ। ਚੜ੍ਹਦੀ ਕਲਾ ਜੀ ਮਾਤਾ ਜੀ, ਹਾਂ, ਸੱਚੇ ਪਾਤਸ਼ਾਹ ਮਿਹਰ ਰੱਖੇ ਤੁਹਾਡੇ ਪਰਿਵਾਰ ਤੇ। ਕੀ ਬਣੇ ਦਵਿੰਦਰ ਵੀਰ, ਆਪਾਂ ਆਮ ਬੰਦੇ ਨਾ, ਆਪਾਂ ਕਲਯੁਗੀ ਬੰਦੇ, ਟੁੱਟ ਜਾਂਦਾ, ਪਰ ਪਰਮਾਤਮਾ ਦੀ ਤਾਂ ਇਹ ਨਾ ਮਿੱਟੀ ਦੇ ਖਿਡੌਣੇ ਆ ਆਪਾਂ, ਹਨਾ। ਕਦੋਂ ਉਹ ਢੇਰੀ ਢਾਹ ਦੇ, ਕਦੋਂ ਢੇਰੀ ਬਣਾ ਦੇ, ਉਹਨਾਂ ਲਈ ਤਾਂ ਕੁਛ ਵੀ ਨਹੀਂ ਇਹ ਚੀਜ਼ਾਂ। ਆਪਣੇ ਲਈ ਇਹ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ। ਹੁਣ ਸਾਡੇ ਮਾਸੀ ਜੀ ਵਿਚਾਰੇ ਪੰਜ ਮਹੀਨੇ ਮੰਜੇ 'ਤੇ ਬੈਠੇ ਰਹੇ ਹੈ। ਪੰਜ ਮਹੀਨੇ ਕੁਛ ਦਿਨ ਹੋਏ ਸੀ ਤਾਂ ਉਹਨਾਂ ਦੇ ਪੁੱਤ ਗੁਜਰੇ ਨੂੰ, ਨੌਜਵਾਨ ਨੂੰ, ਅਤੇ ਉਹ ਮਗਰ ਚਿਖਾ ਬਣ ਗਈ ਹੈ ਨਾ। ਅਤੇ ਪੁੱਤਾਂ ਦੇ ਦੁੱਖ ਬਹੁਤ ਹੁੰਦੇ ਆ, ਤੁਹਾਨੂੰ ਪਤਾ ਫਿਰ ਮਾਂ ਪਿਓ ਨੂੰ। ਅਤੇ ਸੀ ਤਾਂ ਸ਼ੂਗਰ ਤਾਂ ਪਹਿਲਾਂ ਵੀ ਉਹਨਾਂ ਨੂੰ, ਪਰ ਜਿਸ ਦਿਨ ਤੋਂ ਪੁੱਤ ਦੀ ਲਾਸ਼ ਵੇਖੀ ਹੈ, ਇੱਕ ਪੁੱਤ ਵੀ ਬੇਮੌਤਾ, ਮੰਨ ਲਾ ਵੀ ਮਸ਼ੀਨ ਦੇ ਵਿੱਚ ਕੁਚਲਿਆ ਗਿਆ, ਜਿਹੜਾ ਮਿਕਸਚਰ ਹੁੰਦਾ ਹੈਗਾ ਸੀਮੈਂਟ ਸਮੁੰਟ ਰਲਾਉਣ ਵਾਲਾ, ਉਹਦੇ ਵਿੱਚ ਕੁਚਲਿਆ ਗਿਆ ਵਿਚਾਰਾ। ਜਦੋਂ ਕੁਚਲਿਆ ਗਿਆ ਤਾਂ ਘਰੇ ਲੋਥ ਜਿਵੇਂ ਆਈ, ਖੂਨ ਸਿੰਮਦੀ, ਅੱਧੀ ਰਾਤ ਨੂੰ ਸੰਸਕਾਰ ਕਰਨਾ ਪਿਆ ਉਸਦਾ। ਉਹ ਚੀਜ਼ਾਂ ਫਿਰ ਸਹਿਣ ਨਹੀਂ ਹੋਈਆਂ ਉਹਨਾਂ ਤੋਂ, ਵੀ ਕਿੱਥੇ ਤਾਂ ਆਪਾਂ ਆਮ ਲੋਥ ਦਾ ਸੰਸਕਾਰ ਕਰਨਾ, ਕਿੱਥੇ ਅੱਧੀ ਰਾਤ ਨੂੰ ਸੰਸਕਾਰ ਕਰਨਾ, ਬਹੁਤ ਔਖਾ ਹੈ ਉਸ ਚੀਜ਼ ਨੂੰ ਸਹਿਣ ਕਰਨਾ। ਹੁਣ ਉਹ ਐਂ ਰੋਂਦੀ ਹੈ, ਕਹਿੰਦੀ ਰੱਬਾ ਮੇਰੇ ਪੁੱਤ ਨੂੰ, ਰੋਂਦੀ ਰਹਿੰਦੀ ਸੀ ਉਹ, ਵੀ ਮੌਤ ਦੇਣੀ ਸੀ ਮੇਰੇ ਪੁੱਤ ਨੂੰ ਘਰੇ ਦੇ ਦਿੰਦਾ, ਅਸੀਂ ਨਮਾ ਧਵਾ ਲੈਂਦੇ ਉਹਨੂੰ, ਸੋਹਣੇ ਕੱਪੜੇ ਪਾ ਕੇ, ਸੋਹਣੇ ਅਸੀਂ ਸੁਰਮਾ ਸੀਸਾ ਪਾ ਕੇ ਤੋਰਦੇ ਘਰੋਂ। ਅੱਧੀ ਰਾਤ ਨੂੰ ਹਸਪਤਾਲ 'ਚੋਂ ਲਿਆਂਦਾ, ਉਹਨਾਂ ਦੇ ਆਂਤ ਪਟ ਗਈ ਸੀਗੀ ਅਤੇ ਕੀ ਬਣੇ ਫਿਰ? ਫਿਰ ਉਹ ਜੇ ਆਪਾਂ ਬੋਡੀ ਰੱਖਦੇ ਸੀ ਤਾਂ ਖੂਨ ਸਿੰਮਦਾ ਸੀਗਾ, ਜਿਹੜੇ ਕਾਗਜ਼ 'ਚ ਵਲੇਟਿਆ ਸੀ ਵੀਰ, ਉਹ ਵੀ ਨਾ ਭਰ ਗਿਆ ਸੀ ਕਾਗਜ਼। ਸਾਡੇ ਵੀਰੇ ਭੂਆ ਜੀ ਨਾ ਗੁਜਰੀ ਨੂੰ ਛੇ ਮਹੀਨੇ ਹੋਏ ਸੀਗੇ, ਦੋਨੋਂ ਹੀ ਬੇਟੇ ਗੁਜ਼ਰ ਗਏ, ਉਹਨਾਂ ਦੇ ਇਕੱਲੇ ਫੁੱਫੜ ਰਹਿ ਘਰ 'ਚ। ਨੇ ਕਿੰਨੀ ਕੋਈ ਗਊਆਂ ਦੇ ਬਾੜੇ ਨੂੰ ਅੱਗ ਲਾਈ ਹੋਊਗੀ ਉਹਨਾਂ ਦੀ। ਤੁਹਾਡੇ ਫੁੱਫੜ ਜੀ ਦੇ ਇੰਨੇ ਮਾੜੇ ਕਰਮ ਕਿੱਥੇ ਇੱਕ ਇੱਕ ਕਰਕੇ ਹੋਣਗੇ ਜਿਹੜੇ ਉਹ ਇਸ ਦੁਨੀਆਂ ਤੇ ਭੋਗ ਰਹੇ ਵਿਚਾਰੇ। ਪਰ ਵੀਰ ਆਪਾਂ ਨਾ ਮੰਨਦੇ ਨਹੀਂ, ਇਹ ਚੁਰਾਸੀ ਦਾ ਗੇੜ ਹੁੰਦਾ ਹੈਗਾ। ਤਿੰਨ ਮੇਰੇ ਸਕੀ ਦੇ ਮੁੰਡੇ ਨੇ ਤੇ ਤਿੰਨ ਭੂਆ ਸੀ ਮੇਰੀਆਂ। ਦੋ ਦੋ ਮੁੰਡੇ ਗੁਜ਼ਰ ਗਏ ਉੱਧਰੋਂ ਤੇ ਉੱਧਰੋਂ ਭੂਆ ਵੀ ਗੁਜ਼ਰ ਗਈਆਂ। ਆਏ ਹਾਏ ਹਾਏ ਵੀਰੇ, ਫਿਰ ਤਾਂ ਪਹਾੜ ਹੀ ਟੁੱਟਿਆ ਦੁੱਖਾਂ ਦਾ। ਤੇ ਆਪਾਂ ਭੂਆ ਦੇ ਮਾਮੇ ਦੇ ਪੁੱਤਾਂ ਦਾ ਕਿੱਡਾ ਆਪਾਂ ਨੂੰ ਮੋਹ ਹੁੰਦਾ ਨਾ ਆਪਸਰੀ ਮੇ। ਆਪਾਂ ਕਿੰਨੇ ਆਪਾਂ ਵੱਡੇ ਹੋ ਜਾਈਏ, ਜਿਹੜਾ ਆਪਾਂ ਬਚਪਨ ਹੰਢਾਇਆ ਹੁੰਦਾ, ਬਚਪਨ ਖੇਡਿਆ ਹੁੰਦਾ ਨਾ, ਆਪਾਂ ਉਸ ਬਚਪਨ ਨੂੰ ਯਾਦ ਕਰਦੇ ਹਾਂ ਆਪਾਂ ਕਿੰਨਾ ਹੈ ਨਾ। ਆਪਾਂ ਮੰਨ ਲਾ ਵੀ ਜਿਹੜਾ ਆਪਾਂ ਦਸ ਸਾਲ ਤੱਕ ਤਾਂ ਆਪਾਂ ਇਕੱਠੇ ਰਹੇ ਹੋਵਾਂਗੇ, ਆਪਾਂ ਜੇ ਅਠੱਤੀ ਚਾਲੀ ਸਾਲ ਦੀ ਉਮਰ ਵਾਲੇ ਆਪਾਂ ਦਸ ਬਾਰਾਂ ਸਾਲ ਤੱਕ ਤਾਂ ਆਪਾਂ ਸਾਰੇ ਵਾ। ਪਰ ਵੀਰੇ ਪਰਮਾਤਮਾ ਜੋ ਕਰਦਾ ਨਾ, ਪਰਮਾਤਮਾ ਨੂੰ ਕੁਛ ਆਪਾਂ ਤਾਂ ਕਹਿ ਹੀ ਨਹੀਂ ਸਕਦੇ ਨਾ, ਪਰਮਾਤਮਾ ਅੱਗੇ ਜ਼ੋਰ ਨਹੀਂ ਨਾ ਚੱਲਦਾ ਆਪਣਾ। ਤਿੰਨ ਰਿਸ਼ਤੇਦਾਰੀਆਂ ਆਪਣੀਆਂ ਜ਼ਿਆਦਾ ਹੁੰਦੀਆਂ ਵੀ ਭੂਆ ਦੇ, ਮਾਮੇ ਦੇ ਅਤੇ ਚਾਚੇ ਤਾਏ ਦੇ। ਇਹ ਚਾਰ ਰਿਸ਼ਤੇਦਾਰੀਆਂ ਬਹੁਤ ਜ਼ਿਆਦਾ ਨਜ਼ਦੀਕੀ ਹੁੰਦੀਆਂ ਆਪਣੇ। ਇਹ ਸਕੇ ਭਰਾਵਾਂ ਵਾਂਗੂ ਭਰਾ ਹੁੰਦੇ ਆ, ਆਪਣੇ ਸੱਜੀਆਂ ਬਾਹਾਂ ਹੁੰਦੀਆਂ ਨੇ। ਸਾਹਿਬ ਤੇਰੇ ਵਾਲੇ ਮੋਬਾਈਲ ਦਾ ਹੋਟਸਪੋਟ ਛੱਡ ਦੇ ਪੁੱਤ ਜੇ ਮਾੜਾ ਮੋਟਾ ਜਿਹਾ ਯਾਰ। ਤੇਰੇ ਵਾਲਾ ਦਾ ਹੋਟਸਪੋਟ ਛੱਡ ਦੇ, ਫਿਰ ਭੱਜ ਜਾਂਦੀ ਰੇਂਜ ਤੇ ਰੇਂਜ ਦੀ।
ਆ ਗਿਆ।
ਹਾਂ ਜਗਜੀਤ ਭੈਣੇ, ਇਹ ਤਾਂ।